ਪੰਜਾਬ ਪੈਨਸ਼ਨਰਜ਼ ਵੈਲਫੇਅਰ ਐਸੋਸੀਏਸ਼ਨ ਪੰਜਾਬ ਤਹਿਸੀਲ ਫਗਵਾੜਾ ਦੇ ਸਮੂਹ ਮੈਂਬਰਾਂ ਦੀ ਇੱਕ ਅਹਿਮ ਮੀਟਿੰਗ ਰੈਸਟ ਹਾਊਸ ਵਿਖੇ ਹੋਈ, ਜਿਸ ਵਿੱਚ ਐਸੋਸੀਏਸ਼ਨਾਂ ਦੇ ਕਈ ਮੈਂਬਰਾਂ ਨੇ ਹਿੱਸਾ ਲਿਆ। ਇਸ ਮੌਕੇ ਗੱਲਬਾਤ ਕਰਦਿਆਂ ਗੌਰਮੈਂਟ ਟੀਚਰ ਯੂਨੀਅਨ ਪੰਜਾਬ ਦੇ ਸਾਬਕਾ ਪ੍ਰਧਾਨ ਕਰਨੈਲ ਸਿੰਘ ਸੰਧੂ ਨੇ ਦੱਸਿਆ ਕਿ ਇਸ ਮੀਟਿੰਗ ਦਾ ਮੁੱਖ ਮੁੱਦਾ ਆਪਣੀਆਂ ਮੰਗਾਂ ਸਰਕਾਰ ਤੱਕ ਪਹੁੰਚਾ ਕੇ ਬਿਨਾਂ ਸ਼ਰਤ ਲਾਗੂ ਕਰਵਾਉਣਾ ਸੀ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ 16 ਫਰਵਰੀ ਨੂੰ ਦੇਸ਼ ਭਰ ਦੇ ਸਮੁੱਚੇ ਮੁਲਾਜ਼ਮਾਂ ਵੱਲੋਂ ਭਾਰਤ ਬੰਦ ਦੀ ਕਾਲ ਦਿੱਤੀ ਗਈ ਹੈ ਤੇ ਉਸ ਵਿੱਚ ਯੂਨੀਅਨ ਦੇ ਮੈਂਬਰ ਵੀ ਪੂਰਨ ਯੋਗਦਾਨ ਪਾਉਣਗੇ ਤੇ ਸਰਕਾਰ ਵਿਰੁੱਧ ਨਾਅਰੇਬਾਜ਼ੀ ਕਰਦਿਆਂ ਚੱਕਾ ਜਾਮ ਕਰਨਗੇ। ਉਹਨਾਂ ਦੱਸਿਆ ਕਿ ਡੀਏ ਦੀਆਂ ਕਿਸ਼ਤਾਂ 'ਚ ਵਾਧਾ ਕਰਕੇ ਉਹਨਾਂ ਨੂੰ ਜਾਰੀ ਕਰਨਾ ਤੇ ਬੇਰੁਜ਼ਗਾਰੀ ਭੱਤਾ ਲਾਗੂ ਕਰਨਾ ਆਦਿ ਮੁੱਖ ਮੰਗਾਂ ਹਨ, ਜਿਨ੍ਹਾਂ ਨੂੰ ਸਰਕਾਰ ਬਿਨਾਂ ਕਿਸੇ ਸ਼ਰਤ ਲਾਗੂ ਕਰੇ। ਉਹਨਾਂ ਕਿਹਾ ਕਿ ਅਗਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਾ ਦਿੱਤਾ ਤਾਂ ਉਹਨਾਂ ਵੱਲੋਂ ਸੰਘਰਸ਼ ਨੂੰ ਤੇਜ਼ ਕੀਤਾ ਜਾਵੇਗਾ।
ਮੈਂ ਕਰਨੈਲ ਸਿੰਘ ਸੰਧੂ, ਸਾਬਕਾ ਪ੍ਰਧਾਨ ਗੌਰਮੈਂਟ ਟੀਚਰ ਯੂਨੀਅਨ ਪੰਜਾਬ, ਤੇ ਹੁਣ ਮੈਂ ਪੈਨਸ਼ਨਰਾਂ ਵਿੱਚ ਕੰਮ ਕਰਦਾ। ਅੱਜ ਸਾਡੀ ਇੱਥੇ ਲੋਕਲ ਫਗਵਾੜੇ ਦੀ ਪੈਨਸ਼ਨਰਸ ਆ ਜਿਹੜੇ, ਇਹਨਾਂ ਦੀ ਮੀਟਿੰਗ ਸੀਗੀ। ਇਸ ਮੀਟਿੰਗ ਦੇ ਵਿੱਚ ਸਾਡੇ ਤਿੰਨ ਏਜੰਡੇ ਸੀਗੇ ਮੁੱਖ ਤੌਰ ਤੇ। ਪਹਿਲਾ ਏਜੰਡਾ, 16 ਫਰਵਰੀ ਨੂੰ ਭਾਰਤ ਬੰਦ ਕਰ ਰਿਹਾ ਹਿੰਦੁਸਤਾਨ ਦੇ ਸਮੁੱਚੇ ਮੁਲਾਜ਼ਮ, ਪੈਨਸ਼ਨਰ ਤੇ ਜਿਹੜੀਆਂ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ, ਉਹ ਸਾਨੂੰ ਸਪੋਰਟ ਕਰ ਰਹੀਆਂ। ਉਹਦੇ ਲਈ ਸੀ ਅਸੀਂ ਵੀ ਅਸੀਂ ਆਪਣਾ ਉਹਦੇ 'ਚ ਕਿੰਨਾ ਕੁ ਯੋਗਦਾਨ ਪਾ ਸਕਦੇ ਹਾਂ, ਅਸੀਂ ਉਹ ਵਿਚਾਰ ਚਰਚਾ ਕੀਤੀ ਆ। ਬੰਦ ਕਿਉਂ ਕਰ ਰਹੀਆਂ? ਉਹਦਾ ਕਾਰਨ ਆ ਵੀ ਸਾਡੀ ਜਿਹੜੀ ਖਰੀਦ ਸ਼ਕਤੀ ਆ, ਉਹ ਲਗਾਤਾਰ ਘਟ ਰਹੀ ਆ। ਉਹਦੀ ਜਿਹੜੀ ਕੰਪਨਸੇਸ਼ਨ ਡੀਏ ਰਾਹੀਂ ਕਰਦੇ ਆ, ਪੇ ਕਮਿਸ਼ਨ ਰਾਹੀਂ ਕਰਦੇ ਆ, ਉਹ ਸਰਕਾਰ ਨੇ ਸਾਡਾ 5.5 ਸਾਲ ਦਾ ਏਰੀਅਰ ਰੋਕ ਕੇ ਰੱਖਿਆ ਆ। ਉਹਦਾ ਸਾਨੂੰ ਪੈਸੇ ਨਹੀਂ ਰਿਲੀਜ਼ ਕੀਤੇ ਜਾ ਰਹੇ। ਸਾਡੀਆਂ ਜਿਹੜੀਆਂ ਡੀਏ ਦੀਆਂ ਕਿਸ਼ਤਾਂ ਆ, 6 ਮਹੀਨੇ ਬਾਅਦ ਤਾਂ ਕਿਸ਼ਤ ਮਿਲਦੀ ਆ ਮਹਿੰਗਾਈ ਵਧਣ ਤੋਂ, ਤੇ ਜਿਹੜੀ ਮਿਲਦੀ ਵੀ ਆ, ਉਹ ਸਾਡੀ ਪੰਜਾਬ ਸਰਕਾਰ ਤਾਂ ਮੁੜ ਕੇ ਸਾਲ-ਸਾਲ ਬਾਅਦ, ਜਦ ਕਿ ਬਾਕੀ ਆਲੇ ਦੁਆਲੇ ਸਾਰੀਆਂ ਸਟੇਟਾਂ 'ਚ 50% ਮਿਲ ਰਿਹਾ ਡੀਏ, ਅਸੀਂ 34% ਲੈ ਰਹੇ ਹਾਂ। ਇਹਦੇ ਲਈ ਅਸੀਂ ਮਤਲਬ ਇਹ ਸਾਡੀ ਮੰਗ ਸੀਗੀ। ਕਿਸਾਨ ਖੁਦਕਸ਼ੀਆਂ ਕਰ ਰਹੇ ਆ, ਮਜ਼ਦੂਰ ਖੁਦਕਸ਼ੀਆਂ ਕਰ ਰਹੇ ਆ, ਗਰੀਬੀ ਦੀ ਮਾਰ ਹੇਠ ਆ, ਬੇਰੁਜ਼ਗਾਰੀ ਲਗਾਤਾਰ ਵੱਧ ਰਹੀ ਆ, ਪਰ ਸਰਕਾਰ ਇਸ ਪਾਸੇ ਨੂੰ ਬਿਲਕੁਲ ਨਹੀਂ ਸੋਚਦੀ। ਤੇ ਜਿਹੜੀ ਬੇਰੁਜ਼ਗਾਰੀ ਆ, ਉਹਨਾਂ ਲਈ ਬੇਰੁਜ਼ਗਾਰੀ ਭੱਤਾ ਕਹਿ ਦਿੰਦੇ ਆ ਦੇਵਾਂਗੇ, ਪਰ ਕਿਤੇ ਨਹੀਂ ਦਿੱਤਾ ਜਾ ਰਿਹਾ। ਇਹਨਾਂ ਸਾਰੀਆਂ ਗੱਲਾਂ ਦੇ ਵਿਰੋਧ 'ਚ ਅਸੀਂ 16 ਫਰਵਰੀ ਨੂੰ ਜਿਹੜਾ ਭਾਰਤ ਬੰਦ ਹੋ ਰਿਹਾ, ਉਹਦੇ 'ਚ ਅਸੀਂ ਪਾਰਟੀਸਪੇਸ਼ਨ ਕਰਨ ਲਈ ਅੱਜ ਤਿਆਰੀ ਮੀਟਿੰਗ ਕੀਤੀ ਸੀਗੀ ਤੇ ਉਹਦੇ 'ਚ ਅਸੀਂ ਫੈਸਲਾ ਕੀਤਾ ਵੀ ਇੱਥੇ ਹੀ 10:30, 10:45 ਵਜੇ ਇਕੱਠੇ ਹੋ ਕੇ ਜਿੱਥੇ ਵੀ ਜਾਮ ਲਾਇਆ ਜਾਊਗਾ, ਉੱਥੇ ਅਸੀਂ ਸਾਥੀ ਸਮਰੱਥਾ ਅਨੁਸਾਰ ਸ਼ਾਮਲ ਹੋਵਾਂਗੇ।
ਤੇ ਸਰ, ਹਾਈਵੇ ਵਗੈਰਾ ਵੀ ਰੋਕਿਆ ਜਾਊਗਾ?
ਹਾਂਜੀ।
ਹਾਈਵੇ ਨੈਸ਼ਨਲ ਵੀ ਰੋਕਿਆ ਜਾਊਗਾ?
ਹਾਂ।
ਉਹ ਅਸੀਂ ਉਹਨਾਂ ਨਾਲ ਸਲਾਹ ਕਰਕੇ
ਉਹ ਨਹੀਂ, ਮਤਲਬ ਉਹ ਉੱਤੋਂ ਫੈਸਲਾ ਹੋਣਾ ਜਿਹੜਾ ਕਿੱਥੇ ਕਿੱਥੇ ਕਰਨਾ। 99% ਇਹ ਆ ਵੀ ਜਿਹੜਾ ਹਾਈ ਜਾਮ, ਇਹ ਹਾਈ ਹੈਗਾ, ਜੀਟੀ ਰੋਡ ਆ ਜਿਹੜੀ, ਇਹਨੂੰ ਜਾਮ ਕੀਤਾ ਜਾਊਗਾ।
ਮੁਕੰਮਲ ਤੌਰ ਤੇ ਬੰਦ ਰਹੂਗਾ?
ਅਸੀਂ ਲੀਡਰ
ਹਾਂਜੀ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਬੰਦ ਹੋਵੇ।
ਜਿਨ੍ਹਾਂ ਨੇ ਕਰਨਾ ਉਹ
ਜਿਹੜਾ ਪੂਰਨ ਬੰਦ ਦੇ ਯਤਨ ਕਰ ਰਹੇ ਹਾਂ ਜਿੰਨੇ ਜੋਗੇ ਹੈਗੇ ਆ। ਤੇ ਦੂਜਾ ਹੈਗਾ ਆ ਵੀ ਆਹ ਜਿਹੜੀ 25 ਫਰਵਰੀ ਆਉਣੀ ਆ, ਉਸ ਦਿਨ ਜਿਹਨਾਂ ਲੋਕਾਂ ਦੀ ਪੈਨਸ਼ਨ ਬੰਦ ਕੀਤੀ ਆ, ਉਹ ਸੰਗਰੂਰ ਦੇ ਵਿੱਚ ਇੱਕ ਬਹੁਤ ਵੱਡਾ ਐਕਸ਼ਨ ਕਰ ਰਿਹਾ ਆ ਵੀ ਸਾਡੀ ਵੀ ਪੈਨਸ਼ਨ ਲਾਗੂ ਕਰੋ। ਜਦੋਂ ਆਹ ਸਰਕਾਰ ਆਈ ਆ, ਇਹਨੇ ਕਹਿ ਵੀ ਦਿੱਤਾ ਸੀਗਾ, ਵੈਸੇ ਤਾਂ ਵੋਟਾਂ ਹੀ ਇਸ ਕਰਕੇ ਲਈਆਂ ਸੀਗੀਆਂ, ਮੁਲਾਜ਼ਮ ਸਾਨੂੰ ਵੋਟਾਂ ਪਾਓ, ਅਸੀਂ ਤੁਹਾਡੀ ਪੈਨਸ਼ਨ ਲਾਗੂ ਕਰਨੀ ਆ, ਕੀਤੀ ਨਹੀਂ। ਫਿਰ ਇੱਕ ਵਾਰ ਨੋਟੀਫਿਕੇਸ਼ਨ ਵੀ ਜਾਰੀ ਕਰਤਾ, ਫਿਰ ਕਹਿੰਦੇ ਉਹਦੀ ਡਿਟੇਲ ਕਰਾਂਗੇ, ਪਰ ਅੱਜ ਤੱਕ ਪੁਰਾਣੀ ਪੈਨਸ਼ਨ ਕਿਸੇ ਨੂੰ ਲਈ ਜੇ ਲਾਗੂ ਨਹੀਂ ਹੋਈ ਪੰਜਾਬ ਦੇ ਵਿੱਚ। ਉਹ ਸੰਗਰੂਰ ਐਕਸ਼ਨ ਕਰ ਰਿਹਾ 25 ਫਰਵਰੀ ਨੂੰ। ਦੂਜਾ ਅਸੀਂ ਉਹਦੇ ਸਮਰਥਨ ਦੇ ਵਿੱਚ ਵੀ ਅਸੀਂ ਵੀ ਜਾਵਾਂਗੇ ਜਿੰਨੇ ਸਾਥੀ ਜਾ ਸਕਦੇ ਆ। ਤੇ ਤੀਸਰਾ 3 ਮਾਰਚ, ਉਸ ਦਿਨ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਵੱਖ-ਵੱਖ ਪੰਜਾਬ ਦੇ ਹਿੱਸਿਆਂ 'ਚ, ਡੇਟਾਂ ਵੀ ਵੱਖ-ਵੱਖ ਆ ਵੈਸੇ, 3 ਮਾਰਚ ਨੂੰ ਸਾਡੇ ਇੱਥੇ ਨੇੜੇ ਜਿਹੜੇ ਮੰਤਰੀ, ਕਿਉਂਕਿ ਸਾਡੇ ਲੋਕਲ ਮੰਤਰੀ ਹੈ ਨਹੀਂ ਕੋਈ ਵੀ, ਸਿਰਫ ਇੱਥੇ ਜਲੰਧਰ 'ਚ ਬਲਕਾਰ ਸਿੰਘ ਜਿਹੜੇ ਹੈਗੇ ਆ, ਉਹਨਾਂ ਦੀ ਰਿਹਾਇਸ਼ ਦੇ ਉੱਤੇ ਅਸੀਂ ਮੁਜ਼ਾਹਰਾ ਕਰਨਾ, ਪ੍ਰਦਰਸ਼ਨ ਕਰਨਾ, ਉਹਨਾਂ ਨੂੰ ਉਹਨਾਂ ਰਾਹੀਂ ਮੰਗ ਪੱਤਰ ਭੇਜਣੇ ਸਰਕਾਰ ਨੂੰ ਕਿ ਸਾਡੀਆਂ ਜਿਹੜੀਆਂ ਮੰਗਾਂ ਆ, ਜਿਹਦੇ 'ਚ ਮੁੱਖ ਤੌਰ 'ਤੇ 5.5 ਸਾਲ ਦਾ ਸਾਡਾ ਏਰੀਅਰ ਆ ਜਿਹੜਾ ਰਿਲੀਜ਼ ਨਹੀਂ ਕੀਤਾ ਜਾ ਰਿਹਾ, ਜਿਹੜੀਆਂ ਡੀਏ ਦੀਆਂ ਕਿਸ਼ਤਾਂ ਸਾਡੀਆਂ ਰੋਕੀਆਂ ਆ, ਜਿਹੜਾ ਪੈਨਸ਼ਨਰਾਂ ਤੇ ਮੁਲਾਜ਼ਮਾਂ ਦੇ ਵਿੱਚ ਫਰਕ ਪਾ ਦਿੱਤਾ, ਪੈਨਸ਼ਨਰਾਂ ਨੂੰ ਘੱਟ ਦਿੱਤਾ ਗਿਆ, ਉਹਨੂੰ ਵੀ ਮੁਲਾਜ਼ਮਾਂ ਦੇ ਬਰਾਬਰ ਕਰਨ ਦੇ ਲਈ, ਤੇ ਜਿਹੜੇ ਆ ਮੁਲਾਜ਼ਮਾਂ ਦੀਆਂ ਕਈ ਕੈਟਾਗਰੀਆਂ ਪਿੱਛੇ ਛੱਡ ਦਿੱਤੀਆਂ, ਕਈ ਅੱਗੇ ਕਰ ਦਿੱਤੀਆਂ, ਉਹਨਾਂ ਸਾਰਿਆਂ ਨੂੰ ਇੱਕੋ ਜਿਹਾ ਬੈਨੀਫਿਟ ਮਿਲਾਉਣ ਲਈ ਤਾਂ ਕਿ ਸਾਰਿਆਂ ਲਈ 2.59, ਤੇ ਅਸੀਂ ਤਾਂ ਵੈਸੇ ਇਹੋ ਕਹਿੰਦੇ ਆ ਵੀ ਇਹ ਤੋਂ ਉੱਪਰਲਾ ਫੈਕਟਰ ਦੇਣਾ ਚਾਹੀਦਾ। ਜਿੰਨੀ ਮਹਿੰਗਾਈ ਵੱਧ ਰਹੀ ਆ, ਲੋਕਾਂ ਦੀਆਂ ਜਿਹੜੀਆਂ ਜੇਬਾਂ ਆ ਉਹਦੇ ਉੱਤੇ ਬਹੁਤ ਬੋਝ ਪੈ ਰਿਹਾ। ਇਹਨਾਂ ਗੱਲਾਂ ਦੇ ਲਈ ਅਸੀਂ ਤਿੰਨਾਂ ਲਈ ਅੱਜ ਮੀਟਿੰਗ ਕੀਤੀ ਸੀਗੀ ਤੇ ਆਉਣ ਵਾਲੇ ਦਿਨਾਂ 'ਚ ਅਸੀਂ ਜਦ ਤੇ ਤਿਆਰੀ ਰੱਖਾਂਗੇ ਇਹਦੀ।